Uh, बिल्कुल जी अज आगाज होने जा रहा ਵਿਲਕੇ ਦੀ ਜਿਹੜੀ ਨਗਰਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਅਸੀਂ ਪੇਪਰ ਦਾਖਲ ਕਰਨਾ ਆਏ ਆ ਸਾਰੇ ਕੈਂਡੀਡੇਟਸ ਬੜੀ ਸੋਚ ਸਮਝ ਕੇ ਆ ਔਰ ਜਿਹੜੀ ਸੇਵਾ ਦੇ ਭਾਵਨਾ ਵਾਲੇ ਕੈਂਡੀਡੇਟ ਆ ਉਹ ਚੁਣੇ ਗਏ ਆ ਸਮਾਂ ਲਾ ਕੇ ਚੁਣੇ ਗਏ ਆ ਔਰ ਚੁਣੰਦਾ ਕਰਾਂ ਦੇ ਵਿੱਚੋਂ ਜਿਹੜੇ ਕੈਂਡੀਡੇਟ ਲੈ ਗਏ ਜਿਹੜੇ ਬਿਲਕੇ ਨੂੰ ਸਮਰਪਿਤ ਹੋਣ ਕੱਲ ਨੂੰ ਔਰ ਜਿਵੇਂ ਦਾ ਪਹਿਲਾਂ ਤਾਂ ਇੱਥੇ ਰੋਂ ਰਿਹਾ ਹਮੇਸ਼ਾ ਕਿ ਤਾਨਾशाही ਧਨਾਡਾਂ ਦਾ ਉੱਚੇ ਘਰਾਂ ਵਾਲਿਆਂ ਦਾ ਉੱਚੇ ਮਹਿਲਾਂ ਮਨਾਰਿਆਂ ਵਾਲਿਆਂ ਦਾ ਰਾਜ ਰਿਹਾ ਬਿਲਗੇ ਦੇ ਵਿੱਚ ਜਿਹਨੇ ਬਿਲਗੇ ਨੂੰ ਬਹੁਤ ਪਿੱਛੇ ਪਾ ਦਿੱਤਾ ਬਹੁਤ ਪਿੱਛੇ ਕਹਿੰਦਾ ਮਤਲਬ ਕਿ ਤੁਸੀਂ 20 25 ਸਾਲ ਜਿਹੜੇ ਹੈਗੇ ਆ ਤੁਸੀਂ ਨੂਰ ਮਹਿਲ ਤਹਿਸੀਲ ਫਲੋਰ ਨਾਲੋਂ ਸਾਰੇ ਨਾਲੋਂ ਪਿੱਛੇ ਰਹਿ ਗਏ ਆ ਉਹਦੇ ਖਿਲਾਫ ਅੱਜ ਇੱਕ ਜੰਗ ਸ਼ੁਰੂ ਹੋਣ ਜਾ ਰਹੀ ਹੈ ਇਹ ਜੰਗ ਜਿਹੜੀ ਆ ਇਹ ਇਹ ਤਾਨਾਸ਼ਾਹੀ ਦੇ ਖਿਲਾਫ ਜੰਗ ਹੈ ਇਹ ਜੰਗ ਜਿਹੜੀ ਆ ਤਖਤੋ ਤਾਜ ਲੈ ਕੇ ਉਹਨਾਂ ਦਾ ਆਨੰਦ ਮਾਨਣ ਵਾਲੇ ਦੇ ਖਿਲਾਫ ਸੇਵਾ ਭਾਵਨਾ ਵਾਲੇ ਕੈਂਡੀਡੇਟ ਸੇਵਾ ਭਾਵਨਾ ਵਾਲੇ ਲੋਕ ਸੇਵਾ ਭਾਵਨਾ ਦੇ ਨਾਲ ਕੰਮ ਕਰਨ ਵਾਲੇ ਬਿਲਗੇ ਨੂੰ ਸਮਰਪਿਤ ਲੋਕਾਂ ਦੀ ਇੱਕ ਟੀਮ ਤਿਆਰ ਕੀਤੀ ਗਈ ਹੈ ਜਿਹੜੀ ਬਿਲਗੇ ਦੇ ਵਿੱਚ ਇਲੈਕਸ਼ਨ ਲੜੂਗੀ ਮੈਂ ਜਦੋਂ ਤੋਂ ਬਿਲਗੇ ਦੇ ਵਿੱਚ ਕਦਮ ਰੱਖਿਆ ਬਹੁਤ ਤਕਲੀਫ ਹੋ ਰਹੀ ਸੀ ਬਹੁਤ ਮਹਿਸੂਸ ਹੋ ਰਿਹਾ ਸੀ ਕਿ ਕਿਹੋ ਜੀ ਧਰਤੀ ਇਹ ਜਿਹਦਾ 1 ਇੰਚ ਪਵਿੱਤਰ ਧਰਤੀ ਦਾ ਪੰਜਵੇਂ ਪਾਸ਼ਾ ਸਾਹਿਬ ਦੀ ਚੰਦਸ਼ੂ ਪ੍ਰਪਤ ਧਰਤੀ ਆ ਫਿਰ ਇੱਥੇ ਇੰਨੇ ਵੱਡੇ ਤعداد ਦੇ ਵਿੱਚ ਇੱਕ ਛੋਟੇ ਜਿਹੇ ਨਗਰ ਦੇ ਵਿੱਚ ਇੰਨੀ ਵੱਡੀ ਤعداد ਦੇ ਵਿੱਚ ਫ੍ਰੀडम फाइਟਰ ਹੋਏ ਨੇ ਔਰ ਫ੍ਰੀडम फाइਟਰਸ ਦੇ ਘਰਾਂ ਦੇ ਵਿੱਚੋਂ ਇੱਕ ਵੀ ਬੰਦਾ ਅੱਜ ਤੱਕ ਅੱਗੇ ਨਹੀਂ ਆਇਆ ਸੇਵਾ ਸੇਵਾ ਦੇ ਲਈ ਜਾਂ ਉਹਨਾਂ ਨੂੰ ਲੈ ਕੇ ਨਹੀਂ ਆਂਦਾ ਕਿ ਆਇਆ ਨਹੀਂ ਗਿਆ ਜਾਂ ਉਹਨਾਂ ਦੇ ਮਨ ਦੇ ਵਿੱਚ ਕੀ ਸੀ ਕਿ ਕਿਹੋ ਜਿਹੇ ਲੋਕ ਇੱਥੇ ਰਾਜ ਕਰਦੇ ਆ ਕਿ ਉਹਨਾਂ ਦਾ ਇਹਨਾਂ ਦੇ ਨਾਲ ਖੜੇ ਹੋਣਾ ਵੀ ਬਣਦਾ ਕਿ ਨਹੀਂ ਮੈਨੂੰ ਐ ਲੱਗਦਾ ਕਿ ਉਹ ਆਪਣੇ ਆਪਣੀ ਤوهੀਨ ਸਮਝਦੇ ਹੋਣਗੇ ਕਿ ਅਸੀਂ ਕਿਹਨਾਂ ਲੋਕਾਂ ਦੇ ਨਾਲ ਜਾ ਕੇ ਲੜੀਏ ਤੇ ਕਿਹਨਾਂ ਦੇ ਨਾਲ ਕੰਮ ਕਰੀਏ ਸੋ ਉਹ ਆਪੋ ਆਪਣੇ ਘਰੀਂ ਬੈਠ ਗਿਆ ਮੈਨੂੰ ਪਿਛਲੇ 3 ਨਸਲਾਂ ਦੇ ਵਿੱਚ ਇੱਕ ਇਨਸਾਨ 78 ਬੰਦਿਆਂ ਦੇ ਵਿੱਚੋਂ 78 ਫ੍ਰੀडम फाइਟਰਾਂ ਦੇ ਵਿੱਚੋਂ ਇੱਕ ਵੀ ਬੰਦਾ ਸਰਗਰਮ ਰਾਜਨੀਤੀ ਦੇ ਵਿੱਚ ਨਜ਼ਰ ਨਹੀਂ ਆਇਆ ਉਹਦੇ ਕਾਰਨ ਕੀ ਰਹੇ ਜਿਨ੍ਹਾਂ ਦੇ ਘਰਾਂ ਨੇ ਸ਼ਹੀਦੀਆਂ ਪਾਈਆਂ ਜਿਨ੍ਹਾਂ ਨੇ ਸਟਰਗਲ ਕੀਤੀ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਲਿਆ ਉਹਨਾਂ ਦੇ ਪਰਿਵਾਰ ਪਿੱਛੇ ਕਿਉਂ ਰਹਿ ਗਏ ਬਹੁਤ ਸਾਰੇ ਕਾਰਨ ਰਹੇ ਹੋਣਗੇ ਮੈਂ ਵੱਡਾ ਕਾਰਨ ਮੰਨਦੀ ਹਾਂ ਕਿ ਉਹ ਜਿਹੋ ਜਿਹੀ ਇੱਥੇ ਤਾਣਾ ਬਾਣਾ ਬੁਣਿਆ ਹੋਇਆ ਬਿਲਗੇ ਦੇ ਵਿੱਚ ਜਿੱਥੇ ਇੱਥੇ ਸਿਰਫ ਆਪੋ ਤਾਂ ਆਪਣੀ ਰਾਜਨੀਤੀ ਆ ਇੱਥੇ ਸਿਰਫ ਮੈਂਦੀ ਰਾਜਨੀਤੀ ਆ ਇੱਥੇ ਸਿਰਫ ਕਲਗੀਆਂ ਦੀ ਰਾਜਨੀਤੀ ਆ ਇੱਥੇ ਸਿਰਫ ਤੇ ਸਿਰਫ ਆਪਣੇ ਸਵਾਰਥਾਂ ਦੀ ਰਾਜਨੀਤੀ ਰਹੀ ਆ ਹੁਣ ਤੱਕ ਔਰ ਉਹ ਤੋਂ ਉੱਪਰ ਉੱਠ ਕੇ ਜਿਹੜਾ ਅਸੀਂ ਇੱਥੇ ਦੀ ਵਿਲਗੇ ਦੀ ਤਰੱਕੀ ਤਰੱਕੀ ਅਸੀਂ ਕਿਹਨੂੰ ਮੰਨਦੇ ਆ ਤਰੱਕੀ ਅਸੀਂ ਇੱਥੋਂ ਦੇ ਹੈਲਥ ਸਿਸਟਮ ਨੂੰ ਮੰਨਦੇ ਆ ਤਰੱਕੀ ਅਸੀਂ ਐਜੂਕੇਸ਼ਨ ਸਿਸਟਮ ਨੂੰ ਮੰਨਦੇ ਆ ਤਰੱਕੀ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ 2-2 ਫੁੱਟ ਪਾਣੀ ਨਹੀਂ ਹਟਾ ਸਕੇ ਇਹ ਬੰਦੇ 17 ਸਾਲਾਂ ਦੇ ਵਿੱਚ 66 ਨਹੀਂ ਸਾਂਭੇ ਗਏ ਜਿਹੜੇ ਅਸੀਂ ਹੁਣ ਆ ਕੇ ਸਾਂਭੇ ਆ ਬਿਲਗੇ ਦੀ ਤਰੱਕੀ ਰੁਕ ਗਈ 25-30 ਸਾਲਾਂ ਤੋਂ ਲਾਰਾ ਲਾਇਆ ਜਾ ਰਿਹਾ ਰਿੰਗ ਰੋਡ ਦਾ ਕੰਮ ਨਹੀਂ ਕਰ ਸਕੇ ਜਿਹੜਾ ਸੀ ਸਾਡਾ ਤਕਰੀਬਨ ਸਾਰਾ ਪਾਸ ਹੋ ਗਿਆ ਆਉਣ ਵਾਲੇ ਦਿਨਾਂ ਚ ਅਸੀਂ ਸਟਾਰਟ ਕਰਵਾਵਾਂਗੇ ਸਿਵਰ ਸਿਸਟਮ ਜਿਹੜਾ ਇਸ ਇਸ ਇਤਿਹਾਸਕ ਨਗਰ ਦੇ ਵਿੱਚ ਹੁਣ ਤੱਕ ਹੋ ਜਾਣਾ ਚਾਹੀਦਾ ਸੀ ਨਹੀਂ ਹੋਇਆ ਆਪਾਂ ਉਹ ਕਰ ਰਹੇ ਹਾਂ ਸਾਡੇ ਹੋਰ ਬਹੁਤ ਸਾਰੇ ਮਨੋਰਥ ਨੇ ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ ਤੁਸੀਂ ਦੇਖੋਗੇ ਕੱਲ ਨੂੰ ਕਿ ਜਦੋਂ ਇਹ ਜਿੱਤ ਕੇ ਕੈਂਡੀਡੇਟ ਸਾਰੇ ਆਉਣਗੇ ਕਿਹੋ ਜਿਹਾ ਮੰਜਰ ਹੋਏਗਾ ਬਿਲਗੇ ਦਾ ਕਿਹੋ ਜਿਹਾ ਲੋਕ ਹੋਣਗੇ ਜਿਹੜੇ ਇਸ ਬਿਲਗੇ ਨੂੰ ਚਲਾਉਣਗੇ ਅਸੀਂ ਮੈਨਦੀ ਰਾਜਨੀਤੀ ਨਹੀਂ ਕਰਨੀ ਅਸੀਂ ਸਵਾਰਥਾਂ ਦੀ ਰਾਜਨੀਤੀ ਨਹੀਂ ਕਰਨੀ ਅਸੀਂ ਸਿਰਫ ਸਿਰਫ ਬਿਲਗੇ ਦੇ ਇੱਕ ਇੱਕ ਇਨਸਾਨ ਦੀ ਭਲਾਈ ਵਾਸਤੇ ਉਹਨਾਂ ਦੇ ਬੱਚਿਆਂ ਦੀ ਭਲਾਈ ਵਾਸਤੇ ਨਸ਼ੇ ਦੇ ਖਾਤਮੇ ਵਾਸਤੇ ਨਗਰ ਨੂੰ ਸੋਹਣਾ ਬਣਾਉਣ ਵਾਸਤੇ ਨਗਰ ਦੀ ਹਰ ਇੱਕ ਤਰ੍ਹਾਂ ਦੀ ਤਰੱਕੀ ਲਾਈਬ੍ਰੇਰੀ ਬਣ ਰਹੀ ਆ ਤੁਸੀਂ ਦੇਖਦੇ ਹੋਣੇ ਆ ਕਦੀ ਅਜੇ ਤੱਕ ਕਿਸੇ ਨੇ ਸੋਚਿਆ ਸੀ ਕਿ ਇਸ ਨਗਰ ਦੇ ਵਿੱਚ ਰਾਜਨੀਤੀ ਕਿਹੋ ਜਿਹੀ ਚੱਲਦੀ ਇੱਥੇ ਲਾਈਬ੍ਰੇਰੀ ਹੋਣੀ ਚਾਹੀਦੀ ਆ ਲਾਈਬ੍ਰੇਰੀ ਤਿਆਰ ਹੋ ਰਹੀ ਆ ਬਣ ਰਹੀ ਆ ਬਹੁਤ ਸਾਰੀਆਂ ਹੋਰ ਐਸੀਆਂ ਚੀਜ਼ਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਪਾਂ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਸਾਹਮਣੇ ਲੈ ਕੇ ਆਵਾਂਗੇ ਅੱਜ ਮੇਰਾ ਤੁਹਾਨੂੰ ਸਭ ਨੂੰ ਇੱਥੇ ਸਾਡੇ ਜਿੰਨੇ ਕੈਂਡੀਡੇਟ 13 ਕੈਂਡੀਡੇਟ ਅਸੀਂ ਉਤਾਰੇ ਆ ਮੈਦਾਨ ਦੇ ਵਿੱਚ ਸਭ ਨੂੰ ਭਰਪੂਰ ਸਾਥ ਦੇਣ ਵਾਸਤੇ ਮੈਂ ਸਾਰੇ ਨਗਰ ਬਿਲਗੇ ਨੂੰ ਅਪੀਲ ਵੀ ਕਰਦੀ ਆ ਔਰ ਨਾਲ ਦੀ ਨਾਲ ਇੱਕ ਨਵੀਂ ਰਾਜਨੀਤੀ ਬਿਲਗੇ ਦੇ ਵਿੱਚ ਸ਼ੁਰੂ ਕਰਨ ਵਾਸਤੇ ਸਭ ਦੇ ਸਾਥ ਦੀ ਲੋੜ ਆ ਔਰ ਤੁਸੀਂ ਸਾਰੇ ਇਹਨਾਂ ਨੂੰ ਆਪਣਾ ਅਸ਼ੀਰਵਾਦ ਦਿਓ ਸਭ ਨੂੰ ਮੁਬਾਰਕਬਾਦ ਦਿਓ ਇਹ ਚੜ੍ਹਦੀ ਕਲਾ ਦੇ ਵਿੱਚ ਹੋ ਕੇ ਆਪਣਾ ਕੰਮ ਕਰਨ ਤੇ ਆਉਣ ਵਾਲਾ ਸਮਾਂ ਬਿਲਗੇ ਵਾਸਤੇ ਇਤਿਹਾਸਕ ਸਾਬਤ ਹੋਵੇ ਧੰਨਵਾਦ ਸ੍ਰੀ ਗੱਲ ਆਉਂਦਾ ਹੈ ਕਿ ਕੈਂਡੀਡੇਟ ਜੀ ਦਾ ਬਾਕੀ ਸਭੀ ਹੈ ਹਾਜ਼ਰੀ ਦੇ ਆਗਈ ਦਾ ਨਾਮ ਲਈ ਅੱਛਾ ਆਓ ਜੀ ਲਓ ਅਲੀ ਸੰਤੋਖ ਸਿੰਘ ਜੀ ਪਿਛਲੇ 20-25 ਸਾਲ ਤੋਂ ਤੁਸੀਂ ਇੱਕ ਰਾਜਨੀਤੀ ਵਿੱਚੋਂ ਅੱਜ ਮੌਕਾ ਮਿਲ ਰਿਹਾ ਆਪਣੇ ਨਵੀਂ ਕਮੇਟੀ ਚੋਂ ਲਈ ਕਾਗਜ਼ ਰੱਖਣ ਆਏ ਹੋ ਕੀ ਕਹਿਣਾ ਚਾਹੁੰਦੇ ਆ ਲੋਕਾਂ ਦੇ ਵਲੋਂ ਦੇਖੋ ਅਸੀਂ ਲਗਭਗ ਜਿਹੜੇ ਸਾਡੇ ਵਿਚਾਰ ਮਿਲਦੇ ਸੀ ਜਿਹੜੇ ਪਿੰਡ ਨੂੰ ਪ੍ਰੋਗਰੈਸ ਉਲੀਖਾਂ ਤੇ ਲਿਜਾਣਾ ਚਾਹੁੰਦੇ ਲੋਕ ਅਸੀਂ ਮਿਲ ਕੇ ਇੱਕ ਬਹੁਤ ਵਧੀਆ ਟੀਮ ਜਿਹੜੀ ਆਉ ਆਤਾਰੀ ਆਮਲਾਨ ਦੇ ਵਿੱਚ ਇਹ ਦੂਜੀ ਗੱਲ ਮੈਡਮ ਹੁਣੀ ਜਿਹੜੀ ਅਸੀਂ ਬੜਗਾ ਇਨੋਵੇਟਿਵ ਕਮੇਟੀ ਪਹਿਲਾਂ ਬਣਾਈ ਸੀ ਉਹਦੇ ਵਿੱਚ ਇੱਕ ਪ੍ਰਪੋਜ਼ਲ ਲਿਆਂਦੀ ਸੀ ਵੀ ਕੋਸ਼ਿਸ਼ ਕਰੀਏ ਬੜਗੇ ਦੇ ਵਿੱਚ ਸਰਬਸੰਮਤੀ ਦੇ ਨਾਲ ਕਮੇਟੀ ਚੁਣੀ ਜਾਵੇ ਅਸੀਂ ਲਗਭਗ ਕੋਸ਼ਿਸ਼ ਵੀ ਕੀਤੀ ਪਰ ਜਿਹੜੇ ਲੋਕ ਅੱਜ ਵੀ ਇੱਥੇ ਕਮੇਟੀ ਤੇ ਬੇਅਸੂਲੇ ਗੱਟ ਜੋੜ ਕਰਕੇ ਕਬਜ਼ਾ ਕਰਨਾ ਚਾਹੁੰਦੇ ਆ ਉਹ ਸਾਰੀਆਂ ਧਿਰਾਂ ਤਿਆਰ ਸੀ ਉਹਦੇ ਦੂਜੇ ਲਈ ਸਹਿਮਤੀ ਲਈ ਇਹ ਸਹਿਮਤੀ ਨਾਲ ਕਮੇਟੀ ਬਣ ਜਵੇ ਪਰ ਉਸ ਦਿਨ ਉਹ ਵੀ ਵਿੱਚੋਂ ਮੀਟਿੰਗ ਕਰਕੇ ਭੱਜੇ ਆ ਅੱਜ ਵੀ ਤੁਸੀਂ ਇਹ ਦੇਖੋ ਵੀ ਜਿਹੜਾ ਅਕਾਲੀ ਦਲ ਕਹਿੰਦਾ ਵੀ ਸਾਡਾ ਪੁਰਾਣਾ ਵਿਰਸਾ ਬੜਾ ਲੜਾਕਾ ਹੈ ਮਜ਼ਦੂਰਾਂ ਤੇ ਕਿਸਾਨਾਂ ਲਈ ਅੱਜ ਪਿੰਡ ਦੇ ਉਹਨਾਂ ਦੇ ਲੀਡਰਾਂ ਨੇ ਉਸ ਅਕਾਲੀ ਦਲ ਨੂੰ ਕਾਂਗਰਸ ਨੇ ਪੈਰਾਂ 'ਚ ਜਾ ਕੇ ਬਿਠਾ ਲ ਦਿੱਤਾ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਇਸ ਵੇਲੇ ਬਹੁਤ ਵੱਡਾ ਮੌਕਾ ਜਦੋਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੀ ਬੈਲਗੇ ਨੂੰ ਇਹ ਕਾਫੀ ਪਹਿਲਾਂ ਸੀਵਰੇਜ ਦੀਆਂ ਗਰੰਟਾ ਜਾਂ ਹੋਰ ਗਰੰਟਾ ਵੀ ਆਈਆਂ ਬਲਕੇ ਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆ ਮੌਕਾ ਤੇ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਵੇ ਜਿਹੜੇ 13 ਦੇ 13 ਉਮੀਦਵਾਰ ਅਸੀਂ ਉਤਾਰੇ ਆ ਕਿਸੇ ਇੱਕ ਤੇ ਵੀ ਉਂਗਲ ਨਹੀਂ ਉੱਠ ਸਕਦੀ ਅੱਜ ਫੇਰ ਇੱਕ ਬੇਨਤੀ ਆ ਸਾਡੀ ਆਮ ਲੋਕਾਂ ਨੂੰ ਵੀ ਰਾਜਨੀਤੀ ਜਿਹੜੀ ਚੱਲ ਰਹੀ ਬਲਕੇ ਦੇ ਵਿੱਚ ਉਸ ਤੋਂ ਥੋੜਾ ਜਿਹਾ ਵੱਖਰਾ ਹੋ ਕੇ ਆਪਾਂ ਜਿਹੜੇ ਇਹ 13 ਉਮੀਦਵਾਰ ਉਤਾਰੇ ਆ ਅਸੀਂ ਇਹ ਪਰਖੇ ਹੋਏ ਉਮੀਦਵਾਰ ਆ ਕੋਈ ਇਦਾਂ ਦੀ ਨਹੀਂ ਗੱਲ ਆਮ ਘਰਾਂ ਦੇ ਵਿੱਚੋਂ ਆ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਆ ਵੀ ਬਾਕੀ ਜਿਹੜੀ ਆ ਗੰਦੀ ਰਾਜਨੀਤੀ ਨੂੰ ਛੱਡ ਕੇ ਅਸੀਂ ਬੇਨਤੀ ਕਰਦੇ ਹਾਂ ਇਹਨਾਂ 13 ਦੇ 13 ਉਮੀਦਵਾਰਾਂ ਨੂੰ ਵੋਟ ਪਾ ਕੇ ਜਿਤਾਈਏ ਤਾਂ ਕਿ ਜਿਹੜਾ ਆ ਪਿੰਡ ਆ ਜੋ ਆਪਾਂ ਚੋਣੇ ਆ ਬਾਬੇ ਗੱਲ ਕੀਤੀ ਮੈਡਮ ਹੁਣਾਂ ਨੇ ਦੇਸ਼ ਭਗਤਾਂ ਦੀ ਸੋਚ ਨੂੰ ਇਹ ਦੇਸ਼ ਭਗਤਾਂ ਦੀ ਸੋਚ ਨੂੰ ਤਦ ਹੀ ਅਕੇਲ ਜਾਇਆ ਜਾ ਸਕਦਾ ਇਹ ਜਿਹੜੇ 13 ਦੇ 13 ਉਮੀਦਵਾਰ ਆ ਅਸੀਂ ਅੱਜ ਵੀ ਦਾਵਾ ਕਰਦੇ ਹਾਂ ਵੀ ਇਹਦੇ ਵਿੱਚ ਇਹ ਤਕਰੀਬਨ ਕੋਈ ਇਹਦੇ ਵਿੱਚ ਪੋਲਿਟਿਕਲ ਇਦਾਂ ਦਾ ਹੈ ਨਹੀਂ ਉਹ ਲੋਕ ਆ ਜਿਹੜੇ ਦਿਨ ਰਾਤ ਲੋਕਾਂ ਲਈ ਤੁਰੇ ਫਿਰਦੇ ਆ ਦੁਬਾਰਾ ਫੇਰ ਬੇਨਤੀ ਆ ਸਾਰੇ ਪਿੰਡ ਦੇ ਲੋਕਾਂ ਨੂੰ ਵੀ મત ਭੇਦ ਭਲਾ ਕੇ ਸਾਰੇ ਇਹਨਾਂ 13 ਦੇ 13 ਉਮੀਦਵਾਰ ਤਾਂਜਬ ਕਰੋ ਧੰਨਵਾਦ